ਭਾਜੀ ਇਹਦੇ ਵਿੱਚ ਵਾਲਾਂ ਦੀ ਗਿਣਤੀ ਵੀ ਵਧਾਈ ਹੋਈ ਹੈ। ਚਾਰ ਸਿਲੰਡਰ ਇੰਜਣ ਹੈ, ਸੀਸੀ ਇਹਦੀ ਘੱਟ ਰੱਖੀ ਕਿਉਂਕਿ ਟਰੈਕਟਰ ਡੀਜ਼ਲ ਘੱਟ ਖਾਵੇ ਔਰ ਪਾਵਰ ਜ਼ਿਆਦਾ ਦੇਵੇ।
ਠੀਕ।
ਜ਼ਿਮੀਂਦਾਰਾਂ ਨੂੰ ਡਿਮਾਂਡ ਇਹੀ ਰਹਿੰਦੀ ਅੱਜ ਦੇ ਟਾਈਮ 'ਚ, ਤਾਂ ਪਾਵਰ ਵਧਾਉਣ ਵਾਸਤੇ ਕੰਪਨੀ ਨੇ ਸੀਸੀ ਵੱਡੀ ਨਹੀਂ ਕੀਤੀ ਹੈਗੀ।
ਠੀਕ ਹੈ। ਠੀਕ।
ਡਬਲ ਬਲੈਂਸਰ ਸ਼ਾਫਟ ਹੁੰਦੀ ਇੰਜਨ ਦੇ, ਇੱਕ ਰਾਈਟ ਹੈਂਡ ਕਹਿੰਦੇ ਨੇ, ਇੱਕ ਲੈਫਟ ਹੈਂਡ, ਮਤਲਬ ਸੱਜੇ ਔਰ ਖੱਬੇ ਹੁੰਦੀ ਹੈ। ਉਹਦਾ ਕੰਮ ਕੀ ਹੁੰਦਾ ਭਾਈ ਜੀ? ਵਾਈਬ੍ਰੇਸ਼ਨ ਨੂੰ ਰਿਡਿਊਸ ਕਰਨਾ, ਵਾਈਬ੍ਰੇਸ਼ਨ ਨੂੰ ਕੰਟਰੋਲ ਕਰਨਾ।
ਲੂਜ਼ ਕਰ ਕੰਟਰੋਲ ਕਰਨਾ।
ਠੀਕ ਹੈ ਜੀ। ਕੇਮ।
ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਆ ਸਾਰੇ ਠੀਕ ਹੋਵੋਗੇ। ਲੈ ਵੀ ਮਿੱਤਰੋ, ਆਪਣੇ ਪਿੰਡ ਚ ਆ ਗਿਆ ਜੀ Kubota Trocter, ਤੇ ਆਪਾਂ ਇਹ ਟਰੈਕਟਰ ਦੀ ਖਾਸੀਅਤ ਬਾਰੇ ਹੈਨਾ ਪੁੱਛਦੇ ਹਾਂ ਬਾਈਆਂ ਤੋਂ, ਤੇ ਇਹ ਟਰੈਕਟਰ ਬਾਕੀ ਟਰੈਕਟਰ ਨਾਲੋਂ ਕਿਉਂ ਅਲੱਗ ਹੈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਆਪਾਂ ਟਰੈਕਟਰ ਬਾਰੇ ਪੁੱਛਣਾ ਵੀਰੇ, ਇਹ ਟਰੈਕਟਰ ਬਾਕੀ ਟਰੈਕਟਰ ਨਾਲੋਂ ਕਿਉਂ ਅਲੱਗ ਹੈ, ਕੀ ਕੀ ਇਹਦੀਆਂ ਵਿਸ਼ੇਸ਼ਤਾਵਾਂ ਨੇ?
ਜੀ ਬਿਲਕੁਲ, ਆਪਾਂ ਅੱਜ ਭਾਜੀ ਆਏ ਸੀਗੇ ਆਪਣਾ ਨੋਰਾ ਪਿੰਡ, ਤੇ ਆਪਾਂ ਇਹ ਟਰੈਕਟਰ ਜਿਹੜਾ ਪਚਵੰਜਾ ਜ਼ੀਰੋ ਦੋ ਫੋਰ ਬਾਈ ਫੋਰ ਸਤਿੰਦਰ ਭਾਜੀ, ਸਤਿੰਦਰ ਸਿੰਘ ਸੰਧੂ ਭਾਜੀ ਨੂੰ ਦਿੱਤਾ ਹੋਇਆ ਸੀਗਾ।
ਹਾਂ। ਹਾਂਜੀ ਬਾਈ।
ਤੋ ਇਹਨਾਂ ਦੇ ਮਾਈਂਡ ਵਿੱਚ ਥੋੜੀ ਜਿਹੀ ਸੀਗੀ ਕਿ ਹਾਂ ਵੀ ਇਹ ਟਰੈਕਟਰ ਬਾਕੀ ਟਰੈਕਟਰਾਂ ਦੇ ਬਰਾਬਰ ਹੀ ਡੀਜ਼ਲ ਖਾਂਦਾ। ਤਾਂ ਅਸੀਂ ਇੱਕ ਬੀਕਰ ਲਗਾ ਕੇ ਇਹਦੀ ਐਵਰੇਜ ਕੱਢ ਕੇ ਦਿਖਾਈ ਹੈ ਭਾਜੀ ਹੁਣਾਂ ਨੂੰ, ਬਵੰਜਾ ਦਸ ਨਾਲ ਵੀ ਕੰਪੈਰੀਜ਼ਨ ਕੀਤਾ ਔਰ ਚੁਰੰਜਾ ਜ਼ੀਰੋ ਪੰਜ ਨਾਲ ਵੀ ਕੀਤਾ।
ਹੂੰ। ਹਾਂਜੀ।
ਸੋ ਉਹਦੇ ਵਿੱਚ ਜਿਹੜਾ ਡਿਫਰੈਂਸ ਆਇਆ, ਮਤਲਬ ਵੀਹ ਐਚ ਪੀ ਦੀ ਮੋਟਰ ਆਪਣੀ, ਵੀਹ ਐਚ ਪੀ ਮੋਟਰ ਦੇ ਵਿੱਚ ਬੱਤੀ ਬੱਤੀ ਤੋਂ ਤੇਤੀ ਐਂਪੀਅਰ ਲਏ ਆ, ਤਾਂ ਉਹਦੇ ਵਿੱਚ ਹਾਂ ਉਹ ਤੁਹਾਡੇ ਕੋਲ ਰਿਪੋਰਟ ਹੈਗੀ, ਉਹ ਤੁਸੀਂ ਦੇਖ ਸ਼ੋਅ ਵੀ ਕਰਦੇ ਉਹਦੇ ਵਿੱਚ,
ਹਾਂ, ਹੁਣ ਆਪਾਂ ਚਲਾ ਕੇ ਦੇਖਿਆ। ਹਾਂ ਜੀ, ਹਾਂ। ਲੋ ਵੀ ਦੋਸਤੋ, ਇਸ ਤਰ੍ਹਾਂ ਪਹਿਲਾਂ Kubota Trocter check ਕੀਤਾ ਲੋਡ ਤੇ ਜਨਰੇਟਰ ਤੇ, ਇਹਨੇ ਨੌ ਸੌ ਚਾਲੀ ਐਮ ਐਲ ਤੇਲ ਖਾਧਾ ਨੌ ਮਿੰਟ ਦੇ ਵਿੱਚ। ਤੇ ਉਸ ਤੋਂ ਬਾਅਦ ਬਵੰਜਾ ਦਸ ਚੈੱਕ ਕੀਤਾ, ਇਸ ਨੇ ਗਿਆਰਾਂ ਸੌ ਚਾਲੀ ਐਮ ਐਲ ਖਾਧਾ ਨੌ ਮਿੰਟ ਦੇ ਵਿੱਚ। ਉਸ ਤੋਂ ਬਾਅਦ ਚੁਰੰਜਾ ਪੰਜ ਚੈੱਕ ਕੀਤਾ, ਇਸ ਨੇ ਇੱਕ ਹਜ਼ਾਰ ਅੱਸੀ ਐਮ ਐਲ ਤੇਲ ਖਾਧਾ ਨੌ ਮਿੰਟ ਦੇ ਵਿੱਚ।
ਤਾਂ ਲਗਭਗ ਸਵਾ ਲੀਟਰ ਡੇਢ ਲੀਟਰ ਦਾ ਇੱਕ ਘੰਟੇ ਦਾ ਡਿਫਰੈਂਟ ਆਇਆ ਜੀ।
ਠੀਕ ਹੈ।
ਦੂਜੀ ਚੀਜ਼ ਭਾਜੀ, ਜਿਵੇਂ ਇਹ ਚੀਜ਼ ਸਾਡਾ ਜਿਹੜਾ ਟਰੈਕਟਰ ਹੈ ਫੋਰ ਬਾਈ ਫੋਰ ਜਾਂ ਟੂ ਵੀਲ ਵੀ ਲਾ ਲਓ, ਭਾਜੀ ਨੇ ਵੀ ਚਲਾਇਆ, ਹੋਰ ਜ਼ਿਮੀਂਦਾਰ ਵੀ ਚਲਾਉਂਦੇ ਆ।
ਹੂੰ।
ਸਾਡਾ ਟਰੈਕਟਰ ਜਿਹੜਾ ਹੈਗਾ ਕਾਫੀ ਕੰਫਰਟ ਹੈ, ਵਾਈਬ੍ਰੇਸ਼ਨ ਲੈਸ ਟਰੈਕਟਰ ਹੈ, ਆਵਾਜ਼ ਬਹੁਤ ਘੱਟ ਹੈ ਟਰੈਕਟਰ ਦੀ, ਡੀਜ਼ਲ ਖਰਚਾ ਘਟਾ ਘਟਾਉਂਦਾ, ਪਾਵਰ ਵੀ ਹੈਗੀ ਹੈ।
ਵਾਈਬ੍ਰੇਸ਼ਨ ਨਹੀਂ ਕਰਦਾ, ਆਪਾਂ ਦੇਖਿਆ ਹੀ ਹੈ। ਹਾਂ ਜੀ।
ਉਹਦਾ ਕਾਰਨ ਕੁਛ ਇਹਦੇ ਇੰਜਨ ਵਿੱਚ ਟੈਕਨੋਲੋਜੀ ਦੀ ਗੱਲ ਕਰਦੇ ਆਪਾਂ ਤਾਂ ਬਾਕੀ ਨਾਲ ਥੋੜ੍ਹਾ ਜਿਹਾ ਫਰਕ ਹੈ। ਜਿੱਦਾਂ ਕਿ ਇਹਦਾ ਭਾਜੀ ਇੰਜਨ ਹੈ, ਇੰਜਨ ਹੈਗਾ E C D I S engine, D I engine ਤੋਂ ਐਡਵਾਂਸ ਟੈਕਨੋਲੋਜੀ ਆਪਾਂ ਕਹਿ ਸਕਦੇ ਹਾਂ।
ਠੀਕ ਹੈ। ਠੀਕ ਹੈ ਭਾਜੀ।
ਇਹਦਾ ਵਰਕਿੰਗ ਕਿੱਦਾਂ ਭਾਜੀ? ਇਹਦੀ ਜਿਹੜੀ ਨੋਜ਼ਲ ਹੈ, ਜਿਹੜੀ ਪਿਸਟਨ ਤੇ ਸਪਰੇਅ ਕਰਦੀ ਹੈ, ਉਹ ਬਿਲਕੁਲ ਨੱਬੇ ਡਿਗਰੀ ਤੇ ਹੁੰਦੀ ਹੈ।
ਹੂੰ। ਠੀਕ ਹੈ।
ਨੱਬੇ ਡਿਗਰੀ ਦੇ ਮਤਲਬ ਬਿਲਕੁਲ ਪਿਸਟਨ ਦੇ ਸੈਂਟਰ ਦੇ ਵਿੱਚ। ਸੈਂਟਰ 'ਚ ਹੋਣ ਦਾ ਮਤਲਬ ਕੀ ਹੈ ਕਿ ਜਿੰਨਾ ਵੀ ਇਹਨੇ ਡੀਜ਼ਲ ਸਪਰੇਅ ਕਰਨਾ ਪਿਸਟਨ ਉੱਪਰ, ਉਹ ਬਰਾਬਰ ਸਿੱਟਣਾ ਪਿਸਟਨ ਤੇ, ਔਰ ਉਹ ਸਾਰਾ ਡੀਜ਼ਲ ਜਿਹੜਾ ਬਰਨ ਹੋਣਾ, ਜਲਣਾ ਹੈ।
ਠੀਕ ਹੈ।
ਜਿੰਨਾ ਡੀਜ਼ਲ ਅੰਦਰ ਜ਼ਿਆਦਾ ਮੱਚੂਗਾ, ਉਨੀ ਪਾਵਰ ਬਣੂਗੀ। ਸਾਈਡ ਤੇ ਨੋਜ਼ਲ ਦਾ ਕੀ ਹੁੰਦਾ ਕਿ ਸਾਈਡ ਤੇ ਨੋਜ਼ਲ ਜਿਹੜੀ ਹੁੰਦੀ ਹੈ, ਉਹਦਾ ਪੂਰਾ ਡੀਜ਼ਲ ਜਲਦਾ ਨਹੀਂ ਹੁੰਦਾ, ਅੱਸੀ ਤੋਂ ਪਚਾਸੀ ਪਰਸੈਂਟ ਹੁੰਦਾ, ਬਾਕੀ ਕੁਝ ਕੱਚੇ ਧੂੰਏਂ ਦੇ ਰੂਪ ਵਿੱਚ ਨਿਕਲਦਾ ਹੁੰਦਾ ਬਾਹਰ।
ਠੀਕ ਹੈ।
ਠੀਕ ਹੈ ਜੀ।
ਓਕੇ।
ਪਾਵਰ ਵਧਾਉਣ ਵਾਸਤੇ ਕੰਪਨੀ ਨੇ ਭਾਜੀ ਇਹਦੇ ਵਿੱਚ ਵਾਲਾਂ ਦੀ ਗਿਣਤੀ ਵੀ ਵਧਾਈ ਹੋਈ ਹੈ।
ਇਹ ਮੇਟ। ਠੀਕ ਹੈ।
ਚਾਰ ਸਿਲੰਡਰ ਇੰਜਣ ਹੈ, ਸੀਸੀ ਇਹਦੀ ਘੱਟ ਰੱਖੀ ਕਿਉਂਕਿ ਟਰੈਕਟਰ ਡੀਜ਼ਲ ਘੱਟ ਖਾਵੇ ਔਰ ਪਾਵਰ ਜ਼ਿਆਦਾ ਦੇਵੇ।
ਠੀਕ।
ਜ਼ਿਮੀਂਦਾਰਾਂ ਨੂੰ ਡਿਮਾਂਡ ਇਹੀ ਰਹਿੰਦੀ ਅੱਜ ਦੇ ਟਾਈਮ 'ਚ, ਤਾਂ ਪਾਵਰ ਵਧਾਉਣ ਵਾਸਤੇ ਕੰਪਨੀ ਨੇ ਸੀਸੀ ਵੱਡੀ ਨਹੀਂ ਕੀਤੀ ਹੈਗੀ।
ਠੀਕ ਹੈ।
ਨੋਜ਼ਲ ਟੌਪ ਤੇ ਦੇ ਕੇ ਨਾ ਜਿਹੜੇ ਵਾਲ ਆ, ਵਾਲਾਂ ਦੀ ਗਿਣਤੀ ਜ਼ਿਆਦਾ ਵਧਾਤੀ ਹੈ। ਜਿੰਨੀ ਡੀਜ਼ਲ ਦੇ ਨਾਲ ਆਕਸੀਜਨ ਜ਼ਿਆਦਾ ਇੰਜਨ 'ਚ ਜਾਊਗੀ, ਓਨੀ ਹੀ ਜ਼ਿਆਦਾ ਪਾਵਰ ਮਿਲੂਗੀ। ਤਾਂ ਪਾਵਰ ਵਧਾਉਣ ਵਾਸਤੇ ਨਾ ਵਾਲਾਂ ਦੀ ਗਿਣਤੀ ਵਧਾਤੀ ਹੈ। ਇੱਕ ਪਿਸਟਨ ਦੇ ਚਾਰ ਵਾਲ, ਲਗਭਗ ਟੋਟਲ ਮਤਲਬ ਦੇਖਿਆ ਜਾਵੇ ਤਾਂ ਇੰਜਨ ਵਿੱਚ ਸੋਲਾਂ ਵਾਲ ਹੈ ਜੀ ਇਸ ਟਰੈਕਟਰ ਵਿੱਚ।
ਠੀਕ ਹੈ, ਠੀਕ।
ਠੀਕ ਹੈ ਜੀ। ਇਸ ਕਰਕੇ ਇਹ ਡੀਜ਼ਲ ਘੱਟ ਔਰ ਪਾਵਰ ਜ਼ਿਆਦਾ ਦਿੰਦਾ। ਔਰ ਦੂਜੀ ਚੀਜ਼ ਤੁਸੀਂ ਦੇਖੀ ਹੈ, ਵਾਈਬ੍ਰੇਸ਼ਨ ਲੈਸ ਟਰੈਕਟਰ, ਆਵਾਜ਼ ਘੱਟ।
ਬਹੁਤ ਵਾਈਬ੍ਰੇਸ਼ਨ ਲੈਸ ਹੈ ਜੀ। ਹਾਂ ਜੀ।
ਉਹਦਾ ਕਾਰਨ ਭਾਜੀ ਇਹਦੇ ਵਿੱਚ ਬਲੈਂਸ਼ਰ ਸ਼ਾਫਟਾਂ ਹੁੰਦੀਆਂ ਜੀ।
ਠੀਕ।
ਡਬਲ ਬਲੈਂਸ਼ਰ ਸ਼ਾਫਟ ਹੁੰਦੀ ਇੰਜਨ ਦੇ, ਇੱਕ ਰਾਈਟ ਹੈਂਡ ਕਹਿੰਦੇ ਨੇ, ਇੱਕ ਲੈਫਟ ਹੈਂਡ, ਮਤਲਬ ਸੱਜੇ ਔਰ ਖੱਬੇ ਹੁੰਦੀ ਹੈ। ਉਹਦਾ ਕੰਮ ਕੀ ਹੁੰਦਾ ਭਾਈ ਜੀ? ਵਾਈਬ੍ਰੇਸ਼ਨ ਨੂੰ ਰਿਡਿਊਸ ਕਰਨਾ, ਵਾਈਬ੍ਰੇਸ਼ਨ ਨੂੰ ਕੰਟਰੋਲ ਕਰਨਾ।
ਲੂਜ਼ ਕੰਟਰੋਲ ਕਰਨਾ।
ਠੀਕ ਹੈ ਜੀ। ਕੇਮ ਦਾ, ਕ੍ਰੈਂਕ ਦਾ ਜਿੰਨਾ ਵੀ ਲੋਡ ਹੈ, ਉਹ ਸਾਰਾ ਵਾਈਬ੍ਰੇਸ਼ਨ ਆਪਣੇ ਮਤਲਬ ਕੀ ਉਹ ਕਰ ਲੈਂਦੀ ਹੈ ਐਡਜਸਟ।
ਕਰ ਲੈਂਦੇ ਐਡਜਸਟ।
ਠੀਕ ਹੈ ਜੀ। ਤੇ ਇਹਦੇ ਕਰਕੇ ਸਾਡਾ ਟਰੈਕਟਰ ਜਿਹੜਾ ਵਾਈਬ੍ਰੇਸ਼ਨ ਲੈਸ ਔਰ ਆਵਾਜ਼ ਬਹੁਤ ਘੱਟ ਹੁੰਦੀ ਹੈ ਤੇ ਜ਼ਿਮੀਂਦਾਰ ਲੰਬੇ ਸਮੇਂ ਤੱਕ ਇਹ ਟਰੈਕਟਰ ਚਲਾ ਸਕਦਾ।
ਇਹਦੇ ਹੋਰ ਮਾਡਲ ਵੀ ਆਉਂਦੇ ਨੇ ਵੀਰੇ, ਜਿਵੇਂ ਪਚਵੰਜਾ ਜ਼ੀਰੋ ਦੋ?
ਹਾਂ, ਸਾਡੇ ਮਾਡਲ ਭਾਜੀ ਇਹਦੇ ਵਿੱਚ ਅਗਰ ਇੰਡੀਆ 'ਚ ਗੱਲ ਕਰੀਏ, ਇੱਕੀ ਹਾਰਸ ਪਾਵਰ ਫੋਰ ਬਾਈ ਫੋਰ, ਚੌਵੀ ਹਾਰਸ ਪਾਵਰ ਫੋਰ ਬਾਈ ਫੋਰ ਆਉਂਦਾ, ਬਾਗਬਾਨੀ ਵਾਲੇ ਟਰੈਕਟਰ ਆਪਾਂ ਕਹਿ ਸਕਦੇ ਹਾਂ, ਨੈਰੋ ਛੋਟੇ ਟਰੈਕਟਰ।
ਹੂੰ ਠੀਕ। ਹੂੰ
ਸਤਾਈ ਹਾਰਸ ਪਾਵਰ ਵੀ ਛੋਟਾ ਟਰੈਕਟਰ ਆਉਂਦਾ ਜੀ।
ਠੀਕ।
ਬਾਕੀ ਆਪਣੇ ਪੰਜਾਬ ਅਕਾਊਂਟਿੰਗ ਜਿਵੇਂ ਜ਼ਿਮੀਂਦਾਰਾਂ ਨੂੰ ਹੈਵੀ ਲੋਡ ਵਾਲੀ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਆਪਣੇ ਦੋ ਮਾਡਲ ਹੈ, ਪੰਤਾਲੀ ਜ਼ੀਰੋ ਇੱਕ ਤੇ ਪਚਵੰਜਾ ਜ਼ੀਰੋ ਦੋ। ਇਹਨਾਂ ਦੋਨਾਂ ਮਾਡਲਾਂ ਵਿੱਚ ਤੁਹਾਨੂੰ ਟੂ ਵੀਲ
ਠੀਕ।
ਕਿੱਥੇ ਕਰਨੇ ਆ?
ਦੀ ਅਵੇਲੇਬਿਲਟੀ ਮਿਲ ਜੂਗੀ। ਬਾਕੀ ਸਾਰੇ ਟਰੈਕਟਰ ਮਾਡਲ ਜਿਹੜੇ ਫੋਰ ਬਾਈ ਫੋਰ ਹੀ ਆ।
ਠੀਕ। ਇਹ ਮੇਡ ਇਨ ਜਾਪਾਨ ਹੈ ਵੀਰੇ, ਹੈਂ?
ਹਾਂ, ਮੇਡ ਇਨ ਜਾਪਾਨ ਕਹਿ ਸਕਦੇ ਆਪਾਂ, ਜਾਪਾਨ ਦੀ ਟੈਕਨੋਲੋਜੀ ਹੈ। ਬਾਕੀ ਹੁਣ ਕੰਪਨੀ ਨੇ ਫਰੀਦਾਬਾਦ ਵਿੱਚ ਇਹਦੀ ਮਤਲਬ ਅਸੈਂਬਲੀ ਕਰਨੀ ਸ਼ੁਰੂ ਕਰਤੀ ਹੈ।
ਠੀਕ ਹੈ।
ਇੰਜਨ ਸਾਰਾ ਉਧਰੋਂ ਹੀ ਆਉਂਦਾ ਜੀ।
ਇੰਜਨ ਉਧਰੋਂ ਬਣ ਕੇ ਆਉਂਦਾ, ਬਾਕੀ ਸਾਰਾ ਸਿਸਟਮ ਮੇਰੇ ਕੋਲ ਸਹੀ।
ਹਾਂਜੀ, ਅਸੈਂਬਲ ਵਗੈਰਾ ਇੱਥੇ ਲੱਗ ਗਏ ਜੀ ਕਰਨ।
ਠੀਕ ਹੈ।
ਹਾਂਜੀ,
ਤੇ ਆਪਣੇ ਨੇੜੇ ਬ੍ਰਾਂਚ ਕਿਹੜੀ ਪੈਂਦੇ ਆਪਾਂ ਜੇ ਖਰੀਦਣਾ ਹੋਵੇ?
ਤੁਹਾਡੇ ਇੱਥੇ ਨੇੜੇ ਨਾਭੇ 'ਚ ਆਪਾਂ ਖੜੇ ਆ ਇਸ ਟਾਈਮ, ਤੁਹਾਨੂੰ ਪਟਿਆਲੇ ਬ੍ਰਾਂਚ ਪਊਗੀ। ਠੀਕ ਹੈ ਜੀ।
ਠੀਕ ਹੈ।
ਬਾਰਾਂ ਬਾਰਨ ਭਾਜੀ, ਹਾਂ, ਬਾਰਨ
ਹਾਂਜੀ,
ਤੇ
ਵਿੱਚ ਆਪਣੀ ਬ੍ਰਾਂਚ ਹੈ।
ਸਤਕਾਰ ਮੋਟਰ।
ਠੀਕ ਹੈ, ਜੇ ਕੋਈ ਬਾਈ ਕਨੈਕਟ ਕਰਨਾ ਚਾਹੁੰਦਾ ਹੋਵੇ ਤਾਂ।
ਤੇ ਉਹਨਾਂ ਦਾ ਨੰਬਰ ਭਾਜੀ, ਆਪਣਾ ਨੰਬਰ ਬੋਲਿਓ ਭਾਜੀ।
ਹਾਂ।
ਮੇਰਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਚੁਰਾਸੀ ਅਠਾਈ ਤਿੰਨ ਸੌ ਚਾਲੀ।
ਠੀਕ ਠੀਕ ਹੈ।
ਸਰਹੰਦ ਰੋਡ ਤੇ ਬਾਰਨ ਆਪਣਾ ਸ਼ੋਰੂਮ ਹੈਗਾ, ਸਤਕਾਰ ਮੋਟਰ ਦੇ ਨਾਲ ਦੇ।
ਸਾਰੇ ਸ਼ੋਰੂਮ ਬਾਹਰ ਨੇ ਹੁਣ ਜਿੰਨੇ ਵੀ ਟਰੈਕਟਰ।
ਠੀਕ ਹੈ ਵੀਰੇ।
ਤੇ ਰਾਜਪੁਰੇ ਵੀ ਆਪਣੀ ਮੇਨ ਡੀਲਰਸ਼ਿਪ ਰਾਜਪੁਰੇ ਹੈ ਜੀ ਇਹਦੀ।
ਓਕੇ।
ਠੀਕ ਹੈ ਜੀ। ਤੇ ਬਾਕੀ ਇਹ ਚੀਜ਼ਾਂ ਹੈਗੀਆਂ ਫੋਰ ਬਾਈ ਫੋਰ ਚ ਭਾਜੀ ਕਾਫੀ ਵਾਧਾ ਹੈ ਇਹਦਾ, ਮਤਲਬ ਇਹਦੀ ਅਗਰ ਤੁਸੀਂ ਕਟਾਈ ਦੀ ਗੱਲ ਕਰੋ ਤਾਂ ਕਾਫੀ ਕਟਾਈ ਹੈ ਆਮ ਫੋਰ ਬਾਈ ਫੋਰ ਨਾਲੋਂ।
ਢਾਈ ਹਾਂ, ਠੀਕ।
ਕਾਰਨ ਭਾਜੀ ਇਹਦੇ ਵਿੱਚ ਬੈਵਲ ਗੇਅਰ ਟੈਕਨੋਲੋਜੀ ਕਹਿ ਦਿੰਦੇ ਆ ਇਹ ਆਪਾਂ।
ਗੇਅਰ ਵਾਲਾ ਸੀ।
ਹਾਂ, ਸਿੰਪਲ ਭਾਸ਼ਾ ਚ ਵਾਟਰਪ੍ਰੂਫ ਹਿੱਸਾ ਹੀ ਕਹਿ ਦਿੰਦੇ ਇਹਨੂੰ ਆਪਾਂ।
ਠੀਕ ਹੈ।
ਵਾਟਰਪ੍ਰੂਫ ਮਤਲਬ ਕੱਦੂ ਵਗੈਰਾ 'ਚ ਜਿੱਦਾਂ ਮਰਜ਼ੀ ਚਲਾਓ, ਇਹਦੇ ਚ ਪਾਣੀ ਪੈਣ ਦਾ ਇੱਕ ਪਰਸੈਂਟ ਚਾਂਸ, ਹਾਂਜੀ, ਔਰ ਕਟਾਈ ਜ਼ਿਆਦਾ ਮਿਲ ਜਾਂਦੀ ਹੈ।
ਪਾਣੀ ਪੈਣ ਦਾ ਖਤਰਾ ਨਹੀਂ।
ਠੀਕ ਹੈ ਜੀ। ਫੋਰ ਬਾਈ ਫੋਰ ਦੀ ਸ਼ਾਫਟ ਦੀ ਗੱਲ ਕਰੋਗੇ ਤਾਂ ਤੁਸੀਂ ਤੁਹਾਨੂੰ ਸ਼ਾਫਟ ਦੀ ਗਰਾਊਂਡ ਕਲੀਅਰੈਂਸ ਵੀ ਸਾਰੀ, ਮਤਲਬ ਇਸ ਟਰੈਕਟਰ ਦੀ ਜਿੰਨੀ ਗਰਾਊਂਡ ਕਲੀਅਰੈਂਸ ਹੈ, ਬਾਕੀ ਟਰੈਕਟਰਾਂ ਦੀ ਤੁਹਾਨੂੰ ਇੰਨੀ ਨਹੀਂ ਮਿਲਣੀ ਹੈਗੀ ਫੋਰ ਬਾਈ ਫੋਰ 'ਚ।
ਫੋਰ ਬਾਈ ਫੋਰ ਚ, ਠੀਕ।
ਤੁਸੀਂ ਜ਼ਮੀਨ ਤੋਂ ਲੈ ਕੇ ਉੱਪਰ ਤੱਕ ਅਗਰ ਦੇਖੋਗੇ ਤਾਂ ਇਹਦੀ ਜਿਹੜੀ ਉਚਾਈ ਹੈ ਜ਼ਿਆਦਾ ਹੈ, ਕਿਉਂਕਿ ਸ਼ਾਫਟ ਵੀ ਇਹਦੀ ਚੈਂਬਰ ਦੇ ਵਿੱਚੋਂ ਹੈ, ਇੰਡੀਪੈਂਡੈਂਟ ਹੀ ਘੁੰਮਣੀ ਹੈ।
ਉਹ ਜ਼ਿਆਦਾ ਜੀ। ਠੀਕ।
ਆਮ ਟਰੈਕਟਰ ਦੀ ਸਾਨੂੰ ਇੱਥੇ ਖੜ੍ਹਿਆਂ ਦੀ ਸ਼ਾਫਟ ਵੀ ਦਿਖੂਗੀ। ਠੀਕ ਹੈ। ਸਪੋਰਟ ਲਈ ਕੰਪਨੀ ਨੇ ਕਾਫੀ ਮਤਲਬ ਇਹਦੇ ਚ ਹਾਂ ਹੈਵੀ ਉਹ ਦਿੱਤੇ ਹੋਏ ਆ, ਅੰਦਰ ਵੀ ਪਲੇਟ ਦਿੱਤੀ ਹੋਈ ਆ, ਬਾਹਰ ਵੀ ਦਿੱਤੀ ਹੋਈ, ਡਬਲ ਡਬਲ ਪਲੇਟਾਂ ਦਿੱਤੀਆਂ ਹੋਈਆਂ।
ਹੈਵੀ weight ਲਾ ਲੋਹਾ ਲਾ ਤਾ।
ਪਲੇਟਫਾਰਮ ਬਹੁਤ ਵਧੀਆ ਆ, ਚੜ੍ਹਨ ਉਤਰਨ ਚ ਬਿਲਕੁਲ ਆਸਾਨੀ ਆ, ਸੀਟ ਬਹੁਤ ਕੰਫਰਟ ਹੈ।
ਠੀਕ।
ਠੀਕ ਹੈ ਜੀ। ਫੈਂਡਰ ਦੀ ਗੱਲ ਕਰੋ ਤਾਂ ਫੈਂਡਰ ਵੀ ਬਹੁਤ ਜ਼ਿਆਦਾ ਮਜ਼ਬੂਤ ਬਣਾਏ ਹੋ। ਤੁਸੀਂ ਇੱਕ ਵਾਰ ਟਰੈਕਟਰ ਦੇ ਫੈਂਡਰ ਦਿਖਾਓ ਨਾ ਤਾਂ ਬਹੁਤ ਮਜ਼ਬੂਤੀ ਹੈ, ਇਹ ਚ ਗਾਰਾ ਚਿੱਕੜ ਫਸਣ ਦਾ ਬਿਲਕੁਲ ਚਾਂਸ ਨਹੀਂ ਹੈਗਾ।
ਹੂੰ ਬਹੁਤ ਮਜ਼ਬੂਤੀ।
ਠੀਕ ਹੈ ਜੀ। ਉਹ ਸਿੰਕਰੋਮੈਸ ਗੇਅਰ ਨਾਲ ਹੀ ਆਪਣਾ ਟਰੈਕਟਰ ਆਉਂਦਾ ਜੀ, ਬਾਰਾਂ ਪਲੱਸ ਚਾਰ ਸਪੀਡਾਂ ਇਹਦੇ ਵਿੱਚ।
ਠੀਕ। ਸੋ ਦੋਸਤੋ, ਇਹ ਹੈ ਜੀ Kubota Tractor, ਤੇ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਧੰਨਵਾਦ ਜੀ।